تو رسکوٹیم چاہتر میں کیا لیے؟ بلاو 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 کارکھا کوئی بیٹھ کی کارکھا کرو؟ کوئی بیٹھ کی کارکھا کرو؟ ایندر لیتر کوئی ہوگی، کوٹھا، کوئی مجھے، میرے دفتر آئے ہو، بیٹھ کے کارکھا کرو؟ بیٹھ کی پشاہندر سکتے ہیں ہاں بیٹھ کے کارکھا کرو؟ میری بسنس لوڈوں میں انویسٹیوشن پر آئے ہیں؟ نو نو، یہ بڑیسنس لوڈوں میں انویسٹ you are responsible to my house that's so no problem tusi aaye authority da ek minute de di ji pehla tusi apni introduction tu video banaye ppc wale nu bula sakla unna nu sare channel nu bula lo ji sare channel wale nu bula lo tusi security tusi mainu gall gal karo ji main itthe incharge ha mera tusi mere naal gall karo ji you don't ek main gall dassa ji ਡੋంట్ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਹਾਂ ਤੁਸੀਂ ਤੱਕਾ ਕਰ ਲਿਓ ਔਰ ਉੱਤੋਂ ਆ ਕੇ ਇਥੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੂ ਤੁਸੀਂ ਲੈਕਚਰ ਨਾ ਮੈਸੇਜ ਨਾ ਕੋਈ ਪਛਾਣ ਤੀਸਰੋਂ ਪਛਾਣ ਬੁਸੇ ਮੈਨੂੰ ਲੋਕ ਮੇਰੇ ਨਾਲ ਆਇਆ ਹੋਆ ਯੂ ਜੀ ਉੱਤੇ ਟੋਡਾ ਜੀ ਦਾ ਮੈਂ ਐਸਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੂੰ ਹੀ ਵਰਤੀ ਚਲੀ ਕਲਾਈਂਟਸ ਵਰਡ ਦੇ ਬਿਜ਼ਨਸ ਵਿਰੁੱਧ ਕੋਣ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਪ੍ਰੋਗ੍ਰਾਮ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਫਿਰ ਕੋਈ ਗੱਲ ਹੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਰੈਕ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ 10 ਵਜੇ। ਵੀ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਉਹਨੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸਿਕੰਡ। ਯੂ ਹੈਵ ਕਮ ਟੂ ਮਾਈ ਹਾਊਸ। ਮੈਂ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਆ ਮੇਰੇ ਸਰਪੰਚ ਆ ਰਿਹਾ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਕਿ ਨਹੀਂ ਸੁਣੋ। ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਗਏ ਆ ਕਿੰਨੇ ਮੁਲਾਜ਼ਮ ਹੈ ਜੀ ਘੋੜੇ ਨਾਲ ਦੱਸਿਓ ਮਾੜਾ ਜੇ ਇੱਥੇ ਟੀਕਾ ਬਣੇ ਧੱਕਾ ਕਰਦੇ ਹੋ ਕੋਈ ਧੱਕਾ ਕਰ ਰਹੇ ਹੋ ਤੁਸੀਂ ਤਾਂ ਜੀ ਜੇ ਤੁਸੀਂ ਬੋਲ ਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕਿ ਮੇਰੀ ਗੱਲ ਸੁਣਨੀ ਮਿਲਣੀ ਹੈ ਵੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਵਿੱਚ ਤੁਸੀਂ ਆਪ ਰਿਕਾਰਡ ਹੋਗੇ ਮੈਂ ਖੜਾ ਹੋਊਗਾ ਸਭ ਰਿਕਾਰਡ ਹੋਊਗੀ ਕੋਈ ਇੱਕਦਮ ਬੰਦੇ ਕਰਦੇ ਨੇ ਉਹ ਰੱਖੋ ਸਭ ਰਿਕਾਰਡ ਹੋਊਗਾ ਵਾਡਮੀ ਸਿਊਡਿੰਗ ਕਰਦੇ ਸਰ ਸਾਰੇ ਨਾ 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 ਕੋਈ ਕਰੈਕ ਹੈ ਨਾ ਤੁਸੀਂ ਤਾਂ ਕਰ ਕੀ ਰਹੇ ਹੋ ਸਾਰੇ ਲਾਉਣ ਵਾਦੀ ਮੈਨੂੰ ਇੰਟਰੋਡਕਸ਼ਨ ਜੋ ਦਿਖਾ ਲੈ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਉਗਾ ਕਿੱਦਾਂ ਬਣਾਵਾਂ ਬਣਾਉਣ ਦੀ ਪ੍ਰਕਿਰਿਆ ਤੋਂ ਵਿਗੜਨ ਤੋਂ ਖਿਲਾਫ ਜੀ ਜਿਹੜਾ ਵਿਗੜ ਪਹ ਤੁਸੀਂ ਵਿਗੜ ਆ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੁਸੀਂ ਸਰਮੈਨ ਇੰਸਪੈਕਟਰ ਤੁਹਾਡੀ ਬਰਦੀ ਕਿੱਥੇ ਜੀ ਬਿਜ਼ਨਸ ਹੋਣੀ ਬਰਦੀ ਨਹੀਂ ਤੁਸੀਂ ਹੋਰ ਤੁਸੀਂ ਕੀ ਆ ਜੀ ਇੰਸਪੈਕਟਰ ਹੋਇਆ ਪੁਲਿਸ ਠੀਕ ਆ ਤੁਸੀਂ ਕਿਹੋਣ ਹੋ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਾਰਗ ਟੁੱਟੇ ਮੇਰਾ ਕਿ ਕੋਈ ਫੋਨ ਹੈ ਬੈਂਡ ਐਸਪੀ ਵਿਜਨ ਨਾਲ ਸਾਰੇ ਅੱਛਾ ਇੰਤਰ ਜੀ ਚਲੋ ਬਹੁਤ ਹੋ ਗਿਆ ਸਰਦਾ ਸਰ ਤੁਸੀਂ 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 ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਰਿਪੋਰਟਰ ਨਹੀਂ ਸਰ ਪਲੀਜ਼ ਵੈਟ ਯੂ ਆਰ ਨੋਟ ਕੋਆਪਰੇਟਿੰਗ ਸੁਣੂਗੇ ਰਿਲੀਜ਼ ਇਟ ਆਊਟ ਨਹੀਂ ਨੋਟ ਇਨ ਅ ਪਬਲਿਕ ਵਾਈਡ ਆਸਕਿੰਗ ਇਜ਼ ਇਨ ਦਾਇਆ ਮਾਈਟ ਬੀ ਪੀਪਲ ਮੇਰੇ ਜਨੈਕ ਮਸਲੇ ਦਾ ਹਾਂ ਆਈ ਐਮ ਨੋਟ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜ਼ਾਬਤਾ ਨਹੀਂ ਹੈ ਯੂ ਆਰ ਬਰਦੀਨ ਇਨ ਟੂ ਮਾਈ ਹਾਊਸ ਮੇਰੇ ਮੇਰੇ ਦਾ ਕੱਟਾ ਦੇਓ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕਾ ਤੋਡੇ ਦਾ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਕਰਨਾ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲੋ ਤਾਂ ਮੈਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥਨ ਫਰੰਟ ਆਫ ਦ ਕੈਮਰਾ ਉਸ ਜਿਹੜਾ ਕੋਹੜਾ ਨੀਲ ਐਡਵੋਕੇਟ ਬਰਨੋਦਾਲੂ ਉਹਨੂੰ ਸਾਰਾ ਦੱਸਦੇ ਡਾਕਟਰ ਜੋਣੀ ਕੀ ਕਰਦਾ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਬਰਾਤ ਕੋਈ ਬੰਦ ਤੁਸੀਂ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਬਹੁਤ ਬਲਾਲ ਆ ਯਾਰ ਸਾਰੀ ਟੀਮ ਨੂੰ ਪੀਡੀਆ ਦੀ ਬਲਾ ਬੰਦੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਨਹੀਂ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਹੀਂ ਦਿਹਾਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਥਿਤੀ ਮੈਂ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੋਂਦੇ ਨਾ ਸੁਣੋ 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 ਜੇ ਜਾਪ ਤੇ ਝੋਂਦੇ ਨਾ ਉਸੀ ਆਰਮਨਾਲ ਆਉਂਦੇ ਮੈਂ ਆਰਮਨਾਲ ਆਪਦੇ ਨਾਲ ਸਰਪੇਟਿੰਗ ਨੇ ਹਾਵਨ ਮੋਵ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਚਾਹੀਏ ਨਾਮ ਕਰਾਇਆ ਇਹਨੂੰ ਨੋਟ ਕਰਾਇਆ ਸਾਡੇ ਸਟੂਡੀਓ ਜੀ ਖੱਲੇ ਸੀਗੇ ਉਸਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮਾਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨ ਵੀ ਉਹਨਾਂ ਨੇ ਦੱਸਿਆ ਸਾਹਿਬ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਵੀ ਨੋਟ ਕਰਾਇਆ ਮੈਂ ਦਫ਼ਤਰ ਦਰਵਾਜ਼ਾ ਬੰਦ ਹੈ ਮੈਂ ਬੈਠੇ ਆ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਿਆ ਸੀ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬੈਠੋ ਕੁਝ ਨਹੀਂ ਹੋ ਰਿਹਾ